ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਨ ਦੇ ਜੀਵਨ ਦੇ ਵਿੱਚ ਇਨਸਾਨ ਵਿਕਾਰਾਂ ਨੂੰ ਭੋਗ ਰਿਹਾ ਹੈ ਤੇ ਉਹਦੀਆਂ ਅੱਖਾਂ ਦੇ ਨਾਲ, ਉਹਦੇ ਮੂੰਹ ਦੇ ਨਾਲ, ਉਹਦੇ ਕੰਨਾਂ ਦੇ ਨਾਲ, ਜਿੰਨੇ ਵੀ ਉਹ ਵਿਕਾਰ ਆਪਣੇ ਇੰਦਰੀਆਂ ਦੇ ਨਾਲ ਭੋਗਦਾ ਹੈਗਾ, ਉਹ ਖੂਹ ਭਰਦਾ ਜਾ ਰਿਹਾ ਹੈ ਵਿਕਾਰਾਂ ਦੇ ਪਾਣੀ ਦੇ ਨਾਲ। ਤੇ ਜੀਵਨ ਰੂਪੀ ਲੱਜ ਸੀ ਇੱਕ ਜੀਵਨ ਦੇ ਵਿੱਚ ਰੱਬ ਨੇ ਦਿੱਤੀ ਸਾਨੂੰ, ਉਹ ਵੀ ਘਸਦੀ ਜਾ ਰਹੀ ਆ। ਉਹਦੇ ਨਾਲ ਇਹਨਾਂ ਵਿਕਾਰਾਂ ਨੂੰ ਕੱਢਣਾ ਸੀ ਬਾਹਰ, ਪਰ ਉਮਰ ਵੱਧਦੀ ਜਾ ਰਹੀ ਹੈ, ਮੌਤ ਨੇੜੇ ਆਉਂਦੀ ਜਾ ਰਹੀ ਹੈ, ਲੱਜ ਘਸਦੀ ਜਾ ਰਹੀ ਹੈ। ਪਰ ਇਨਸਾਨ ਨੂੰ ਉਸ ਵਕਤ ਪਛਤਾਵਾ ਹੋਵੇਗਾ ਜਦੋਂ ਵਿਕਾਰਾਂ ਦਾ ਜਿਹੜਾ ਪਾਣੀ ਹੈ ਉਹ ਭਰ ਜਾਏਗਾ ਤੇ ਲੱਜ ਉਹਦੀ ਟੁੱਟੀ ਹੋਈ ਹੋਵੇਗੀ। ਇਹ ਸ਼ਬਦ ਕਬੀਰ ਸਾਹਿਬ ਨੇ ਆਪਣੇ ਉਚਾਰਨ ਕੀਤੇ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ। ਇਹ ਇਨਸਾਨ ਲੱਜ ਟੁੱਟਣ ਤੋਂ ਪਹਿਲਾਂ ਪਹਿਲਾਂ ਆਪਣੇ ਜੀਵਨ ਨੂੰ ਸਵਾਰਨ ਦਾ ਯਤਨ ਕਰ। ਬਾਰ-ਬਾਰ ਸਤਿਗੁਰ ਦੀ ਬਾਣੀ ਇਹੀ ਤਾਕੀਦ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।